ਪਰ ਬੀਤੀ ਤੇ ਆਪ ਬੀਤੀ, ਮੈਂ ਆਪਣੀ ਆਪ ਦੀ ਗੱਲ ਕਰਨ ਲੱਗਾ, ਕਿਉਂਕਿ ਅੱਜ ਕੱਲ੍ਹ ਕੁਝ ਜਦੋਂ ਦਾ ਪਰਸੋਂ ਦਾ ਇੱਥੇ ਆ ਕੇ ਗਿਆ, ਹੋਰ ਹੀ ਖੜਦੂ ਪਿਆ ਖੜਾ ਹੈ। ਮੈਂ ਦੇਖੋ ਸਾਹਿਬ, ਤੁਸੀਂ ਸਾਰੇ ਗਵਾਹ ਹੋ, ਮੈਨੂੰ ਕਈ ਸਾਥੀਆਂ ਨੇ ਬਾਰ-ਬਾਰ ਪੁੱਛਿਆ ਵੀ ਤੁਸੀਂ ਕਿਹਨੂੰ ਕਹਿ ਰਹੇ ਹੋ ਜੀ? ਉਹ ਜਿਹੜਾ ਆਸਤੀਨ ਵਾਲਾ ਮੈਂ ਕਿਹਾ ਸੀਗਾ ਵੀ ਕਿਹਨੂੰ ਕਹਿ ਰਹੇ ਹੋ, ਮੈਂ ਕਿਹਾ ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਆਸ਼ੂ ਜੀ ਸਮਝਦਾਰ ਹੈ। ਪਰ ਮੇਰੇ ਕਹਿਣ ਦਾ ਭਾਵ ਹੈ ਵੀ ਮੈਨੂੰ ਲੱਗਦਾ ਹੈ ਮੈਂ ਕਿਸੇ ਦੁਖਤੀ ਰਗ ਦੇ ਉੱਤੇ ਹੱਥ ਲਾਤਾ, ਠਾ ਦੇਣੇ ਕਹਿੰਦਾ ਚੋਰ ਕੀ ਦਾੜੀ ਮੇਂ ਤਿਨਕਾ ਸਿੱਧਾ ਜਾ ਕੇ ਵੱਜਿਆ ਤੇ ਚਿੰਘਾੜੇ ਵੱਜੀ ਜਾਂਦੇ, ਕੱਪੜਿਆਂ ਚੋਂ ਬਾਹਰ ਹੋ ਰਿਹਾ, ਗੁੱਸੇ 'ਚ ਗਰਮ ਹੈ, ਮੈਂ ਇਹ ਕਰ ਦੂੰਗਾ। ਜਾਖੜ ਸਾਹਿਬ, ਜਾਖੜ ਜੁਖੜ ਤਾਂ ਪਈ ਰਹਿਣ ਦਿਓ। ਆ ਇੰਨਾ ਗੁੱਸਾ, ਇੰਨਾ ਜੋਸ਼, ਇੰਨਾ ਹੌਸਲਾ, what you call this, ਕਹਿੰਦੇ ਨਾ ਬੜਾ ਫਾਲਸ ਬਰਵਾਡੋ। ਆ ਜੇ ਕਿਤੇ ਕਾਂਗਰਸ ਦੇ ਪ੍ਰਧਾਨ ਜੀ ਅਸੈਂਬਲੀ 'ਚ ਖੜ ਕੇ ਕਹਿ ਦਿੰਦੇ, ਜਿਸ ਦਿਨ ਭਗਵੰਤ ਮਾਨ ਨੇ ਕਿਹਾ ਸੀ ਮੇਰੀ ਅੱਖ 'ਚ ਅੱਖ ਪਾ ਕੇ ਤਾਂ ਗੱਲ ਕਰ, ਤੇ ਲੋਕਾਂ ਦਾ ਵਿਸ਼ਵਾਸ ਬਣ ਜਾਣਾ ਸੀ ਵੀ ਇੱਥੇ ਪੰਜਾਬ 'ਚ ਕੋਈ ਆਪੋਜੀਸ਼ਨ ਵੀ ਹੈ। ਉਹ ਦਿਨ ਤਾਂ ਨੀਵੀਂ ਪਾ ਕੇ ਬਹਿ ਗਏ ਮੇਮਣਿਆਂ ਵਾਂਗੂ, ਬਾਹਰ ਆ ਕੇ ਸਭ ਇਹ ਜੇ ਮੇਮਣਿਆਂ ਨਾਲ ਨਹੀਂ ਕੋਈ ਚੱਲਦਾ ਕੰਮ ਸਾਰੇ ਨਾਲ। ਇਹ ਸਾਰੇ ਬੈਠੇ ਸੀ, ਉਹ ਤੋਂ ਪ੍ਰਧਾਨ ਨੂੰ ਤਾਂ ਛੱਡੋ, ਇੱਕ ਪ੍ਰਧਾਨ ਦੇ ਹੱਕ 'ਚ ਖੜ ਜਾਂਦਾ, ਹਾ ਦਾ ਨਾਰਾ ਮਾਰ ਦਿੰਦਾ ਵੀ ਸਾਡੇ ਪ੍ਰਧਾਨ ਨੂੰ ਐਂ ਕਿਉਂ ਜ਼ਲੀਲ ਕਰੀ ਜਾਂਦੇ ਹੋ। ਆਹ ਪ੍ਰਧਾਨ ਜੀ ਇੱਥੇ ਆ ਕੇ ਹੁਣ ਕਰੀ ਜਾਂਦਾ। ਆਹ ਦੁਰਭਾਗ ਹੈ, ਪਰ ਆਹ ਲੋਕਾਂ ਦਾ ਫੈਸਲਾ ਸਾਹਿਬ, ਦੁਰਭਾਗ ਤਾਂ ਪੰਜਾਬ ਦਾ ਵੀ ਹੈ, ਜਿਹੜੇ ਲੋਕ ਆ ਕੇ ਅੱਜ ਰਾਜ 'ਚੋਂ ਸੰਭਾਲੀ ਬੈਠੇ ਹੈ, ਤੇ ਲੁਧਿਆਣੇ ਦਾ ਹੈ ਵੀ ਇਹ ਜਿਹੇ ਲੋਕਾਂ ਨੂੰ ਚੁਣ ਕੇ ਨੁਮਾਇੰਦਾ ਭੇਜਦੇ ਜਿਹੜੇ ਜ਼ਬਾਨ ਨਹੀਂ ਖੋਲ ਸਕਦੇ। ਸਾਹਿਬ, ਇੱਕ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਤੁਸੀਂ, ਪੰਜਾਬ ਦੀ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ, ਬਹੁਤ ਹੀ ਹਲਕੀ ਤੇ ਛੋਟੀ ਸੋਚ ਹੈ। ਕਿੰਨੇ ਉੱਥੇ ਬੰਮ ਸਿੱਟੇ ਹੈ, ਕੌਣ ਮਰਿਆ ਹੈ ਕਿ ਨਹੀਂ ਮਰਿਆ, ਮੈਂ ਉਹਨਾਂ ਨੂੰ ਕਹਿਣਾ ਸਾਹਿਬ, ਮੇਰੀ ਇੱਕ ਬੇਨਤੀ ਹੈ, ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਰਿਕੁਐਸਟ ਕਰ ਦੂੰਗਾ, ਪ੍ਰਧਾਨ ਮੰਤਰੀ ਜੀ ਤੁਸੀਂ ਇਹ ਜਿਹੜੇ 7 ਮਿਸ਼ਨ ਭੇਜੇ ਹੈ ਅੱਡ ਅੱਡ ਮੁਲਕਾਂ ਦੇ ਅੰਦਰ, ਇੱਕ ਮਿਸ਼ਨ ਪਾਕਿਸਤਾਨ ਵੀ ਭੇਜੋ, ਇਹ ਜਿਹੇ ਲੀਡਰਾਂ ਦਾ ਭੇਜੋ ਜਿਹੜੇ ਸਵਾਲ ਪੁੱਛ ਰਹੇ ਹੈ, ਉਹਨਾਂ ਨੂੰ ਉਹ ਅਜ਼ਹਰ ਮਸੂਦ ਦੇ ਘਰੇ ਭੇਜੋ ਜਿਹਦੇ ਅਜੇ ਵੀ 70 ਵਿਛਿਆ ਹੋਣਾ, ਉੱਥੇ ਜਾ ਕੇ ਬਿਰਿਆਨੀ ਬਰੂਨੀ ਖਾਣ ਆ, ਜੋ ਉਹਦੀ ਸੇਵਾ ਭਾਵ ਕਰਨਗੇ, ਕਹਿੰਦੇ ਬੜੇ ਉੱਥੇ ਪੁਲਾਵ ਖਵਾਉਂਦੇ ਆ, ਉਹਨਾਂ ਦੇ ਜਾ ਆਉਣ ਤੇ ਉਹਦੇ ਸੋਗ ਵੀ ਨਾਲ ਕਰ ਆਉਣ, ਤੇ ਉਹਨਾਂ ਨੂੰ ਵੀ ਹੌਸਲਾ ਹੋ ਜਾਊਗਾ ਵੀ ਤੁਹਾਡੇ ਪਾਕਿਸਤਾਨ ਵਾਲੇ ਨੇ ਗੱਲ ਇੱਥੇ ਤਾਂ ਹੀ ਇਹ ਲੋਕ ਜਿਹੜੇ ਬੈਠੇ ਕਰ ਰਹੇ ਉਹਨਾਂ ਦੀ ਪਹੁੰਚ। ਇਹਦੇ ਵਿੱਚ ਸਾਡੇ ਪੰਜਾਬੀ ਵੀ ਇਨਵੋਲਵਡ ਹੈ ਸਭ, ਜਿਨ੍ਹਾਂ ਨੇ ਪਾਰਲੀਮੈਂਟ 'ਚ ਖੜੇ ਹੋ ਕੇ ਪਹਿਲਾਂ ਦਾ ਪੁਰਾਣੇ ਜਿਹੜਾ ਆਪਰੇਸ਼ਨ ਹੋਇਆ ਸੀ ਉਹਦਾ ਪੁੱਛੀ ਜਾਂਦੇ ਸੀ, ਤੇ ਹੁਣ ਜਿਹੜੇ ਹੈ ਉਹਨਾਂ ਦੇ ਵੀ ਖਾਤੇ ਫਰੋਲੇ ਜਾਣਗੇ, ਉਹਨਾਂ ਨੂੰ ਤਾਂ ਜ਼ਰੂਰ ਭੇਜੋ, ਕਿਉਂਕਿ ਉਹ ਅਕਰੋਸ ਦੀ ਬਾਰਡਰ ਜਾ ਆਉਣ ਤੇ ਜਾ ਕੇ ਉੱਥੇ ਮਿਲ ਆਉਣ। ਇੱਕ ਸੈਕਿੰਡ ਸਾਹਿਬ, ਮੈਨੂੰ ਗੱਲ ਪੂਰੀ ਕਰ ਲੈਣ ਦਿਓ, ਸਾਰਾ ਕਰਦੇ। ਦੂਜੀ ਗੱਲ ਸਾਹਿਬ, ਦੂਜੀ ਗੱਲ, ਆਮ ਸੌਰੀ, ਉਹ ਕਈ ਗੱਲਾਂ ਕਿ ਮੈਨੂੰ ਕਹਿੰਦੇ ਨਾ ਪਰ ਬੀਤੀ ਤੇ ਆਪ ਬੀਤੀ, ਮੈਂ ਆਪਣੀ ਆਪ ਦੀ ਗੱਲ ਕਰਨ ਲੱਗਾ, ਕਿਉਂਕਿ ਅੱਜ ਕੱਲ੍ਹ ਕੁਛ ਜਦੋਂ ਦਾ ਪਰਸੋਂ ਦਾ ਇੱਥੇ ਆ ਕੇ ਗਿਆ, ਹੋਰ ਹੀ ਖੜਦੂ ਪਿਆ ਖੜਾ ਹੈ।
ਮੈਂ ਦੇਖੋ ਸਾਹਿਬ, ਤੁਸੀਂ ਸਾਰੇ ਗਵਾਹ ਹੋ, ਮੈਨੂੰ ਕਈ ਸਾਥੀਆਂ ਨੇ ਬਾਰ-ਬਾਰ ਪੁੱਛਿਆ ਵੀ ਤੁਸੀਂ ਕਿਹਨੂੰ ਕਹਿ ਰਹੇ ਹੋ ਜੀ? ਉਹ ਜਿਹੜਾ ਆਸਤੀਨ ਵਾਲਾ ਮੈਂ ਕਿਹਾ ਸੀਗਾ ਵੀ ਕਿਹਨੂੰ ਕਹਿ ਰਹੇ ਹੋ, ਮੈਂ ਕਿਹਾ ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਆਸ਼ੂ ਜੀ ਸਮਝਦਾਰ ਹੈ। ਪਰ ਮੇਰੇ ਕਹਿਣ ਦਾ ਭਾਵ ਹੈ ਵੀ ਮੈਨੂੰ ਲੱਗਦਾ ਹੈ ਮੈਂ ਕਿਸੇ ਦੁਖਤੀ ਰਗ ਦੇ ਉੱਤੇ ਹੱਥ ਲਾਤਾ। ਠਾ ਦੇਣੇ ਕਹਿੰਦਾ ਚੋਰ ਕੀ ਦਾੜੀ ਮੇਂ ਤਿਨਕਾ ਸਿੱਧਾ ਜਾ ਕੇ ਵੱਜਿਆ ਤੇ ਚਿੰਘਾੜੇ ਵੱਜੀ ਜਾਂਦੇ, ਕੱਪੜਿਆਂ ਚੋਂ ਬਾਹਰ ਹੋ ਰਿਹਾ, ਗੁੱਸੇ 'ਚ ਗਰਮ ਹੈ, ਮੈਂ ਇਹ ਕਰ ਦੂੰਗਾ। ਜਾਖੜ ਸਾਹਿਬ, ਜਾਖੜ ਜੁਖੜ ਤਾਂ ਪਈ ਰਹਿਣ ਦਿਓ। ਮੇਰੀ ਇੱਕੋ ਹੀ ਬੇਨਤੀ ਹੈ ਕਾਂਗਰਸ ਲੀਡਰਸ਼ਿਪ ਨੂੰ, ਅੱਜ ਰਾਹੁਲ ਗਾਂਧੀ ਜੀ ਪਤਾ ਨਹੀਂ ਚੰਡੀਗੜ੍ਹੋਂ ਜਾ ਵੜੇ ਕਿ ਨਹੀਂ ਜਾ ਵੜੇ, ਉਹਨਾਂ ਨੂੰ ਮੈਂ ਕਹਿ ਦੇਣਾ, ਰਿਕੁਐਸਟ ਕਰ ਦੂੰਗਾ ਵੀ ਰਾਹੁਲ ਗਾਂਧੀ ਜੀ, ਇੱਥੇ ਵਾਲੇ ਜਿਹੜੇ ਕਾਂਗਰਸੀ ਤੁਰੇ ਫਿਰਦੇ ਆ ਸਰਕਾਰ ਬਣਾਉਣ ਨੂੰ, ਵੀ ਜੇ ਕਿਤੇ ਆ ਇੰਨਾ ਗੁੱਸਾ, ਇੰਨਾ ਜੋਸ਼, ਇੰਨਾ ਹੌਸਲਾ, what you call this, ਕਹਿੰਦੇ ਨਾ ਬੜਾ ਫਾਲਸ ਬਰਵਾਡੋ, ਆ ਜੇ ਕਿਤੇ ਕਾਂਗਰਸ ਦੇ ਪ੍ਰਧਾਨ ਜੀ ਅਸੈਂਬਲੀ 'ਚ ਖੜ ਕੇ ਕਹਿ ਦਿੰਦੇ, ਜਿਸ ਦਿਨ ਭਗਵੰਤ ਮਾਨ ਨੇ ਕਿਹਾ ਸੀ ਮੇਰੀ ਅੱਖ 'ਚ ਅੱਖ ਪਾ ਕੇ ਤਾਂ ਗੱਲ ਕਰ, ਤੇ ਲੋਕਾਂ ਦਾ ਵਿਸ਼ਵਾਸ ਬਣ ਜਾਣਾ ਸੀ ਵੀ ਇੱਥੇ ਪੰਜਾਬ 'ਚ ਕੋਈ ਆਪੋਜੀਸ਼ਨ ਵੀ ਹੈ। ਉਹ ਦਿਨ ਤਾਂ ਨੀਵੀਂ ਪਾ ਕੇ ਬਹਿ ਗਏ ਮੇਮਣਿਆਂ ਵਾਂਗੂ, ਬਾਹਰ ਆ ਕੇ ਸਭ ਇਹ ਜੇ ਮੇਮਣਿਆਂ ਨਾਲ ਨਹੀਂ ਕੋਈ ਚੱਲਦਾ ਕੰਮ ਸਾਰੇ ਨਾਲ। ਆ ਜਿਹੜੇ ਬਾਹਰ ਆ ਕੇ ਦਮਗਜੇ ਮਾਰੀ ਜਾਂਦੇ ਹੁਣ ਸਭ, ਉੱਥੇ ਦੀ ਗੱਲ ਸੀਗੀ, ਉੱਥੇ ਕਹਿਣਾ ਚਾਹੀਦਾ ਸੀ। ਉੱਥੇ ਤਾਂ ਐਂ ਲੱਗਿਆ ਜਿਵੇਂ ਜ਼ਬਾਨ ਦੇ ਤਾਲੇ ਲੱਗੇ ਹੋਣ, ਕੋਈ ਨਹੀਂ ਚੁਸਕਿਆ ਉੱਥੇ। ਇਹ ਸਾਰੇ ਬੈਠੇ ਸੀ, ਉਹ ਤਾਂ ਪ੍ਰਧਾਨ ਨੂੰ ਤਾਂ ਛੱਡੋ, ਇੱਕ ਪ੍ਰਧਾਨ ਦੇ ਹੱਕ 'ਚ ਖੜ ਜਾਂਦਾ, ਹਾਅ ਦਾ ਨਾਰਾ ਮਾਰ ਦਿੰਦਾ ਵੀ ਸਾਡੇ ਪ੍ਰਧਾਨ ਨੂੰ ਐਂ ਕਿਉਂ ਜ਼ਲੀਲ ਕਰੀ ਜਾਂਦੇ ਹੋ। ਆਹ ਪ੍ਰਧਾਨ ਜੀ ਇੱਥੇ ਆ ਕੇ ਹੁਣ ਕਰੀ ਜਾਂਦਾ। ਆਹ ਦੁਰਭਾਗ ਹੈ, ਪਰ ਆਹ ਲੋਕਾਂ ਦਾ ਫੈਸਲਾ ਸਾਹਿਬ, ਦੁਰਭਾਗ ਤਾਂ ਪੰਜਾਬ ਦਾ ਵੀ ਹੈ, ਜਿਹੜੇ ਲੋਕ ਆ ਕੇ ਅੱਜ ਰਾਜ 'ਚੋਂ ਸੰਭਾਲੀ ਬੈਠੇ ਹੈ, ਤੇ ਲੁਧਿਆਣੇ ਦਾ ਹੈ ਵੀ ਇਹ ਜੇ ਲੋਕਾਂ ਨੂੰ ਚੁਣ ਕੇ ਨੁਮਾਇੰਦਾ ਭੇਜਤੇ ਜਿਹੜੇ ਜ਼ਬਾਨ ਨਹੀਂ ਖੋਲ ਸਕਦੇ ਸਾਹਿਬ। ਇੱਕ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਤੁਸੀਂ, ਪੰਜਾਬ ਦੀ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ, ਬਹੁਤ ਹੀ ਹਲਕੀ ਤੇ ਛੋਟੀ ਸੋਚ ਹੈ। ਇਹਦੇ ਕਰਕੇ ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀ ਸੀ ਕਿ ਸਾਥੀਓ ਇਹ ਜਿਹੜੇ, ਪਰ ਮੇਰੀ ਬੇਨਤੀ ਸਾਰਿਆਂ ਨੂੰ ਹੀ ਹੈ, ਸਾਰੀ ਪਾਰਟੀਆਂ ਨੂੰ ਵੀ, ਦੇਖੋ ਭਾਈਚਾਰਕ ਜਿਹੜੀ ਸਾਂਝ ਹੈ ਪੰਜਾਬ ਦੀ, ਧਰਮ ਸਾਰਿਆਂ ਦਾ ਸਭ ਨੂੰ ਪਿਆਰਾ ਹੁੰਦਾ ਸਭ, ਤੇ ਖਾਸ ਤੌਰ ਤੇ ਜਿਹੜੇ 9 to 5 ਆ ਜਿਹੜੇ ਨਕਲੀ ਸਿੱਖ ਹੈ ਨਾ ਸਭ, ਚਾਹੇ ਉਹ ਕੋਈ ਵੀ ਹੈ ਜੀ, ਦੋਨੋਂ ਪਾਸੇ ਮਨ ਤਾਂ ਲੱਗਦਾ ਦੋਨਾਂ ਦੇ ਆਪਸ 'ਚ ਜਿਹੜੀ ਚੁੰਝ ਲੜੀ ਹੈ ਜਿਹਦੇ ਕਰਕੇ ਕੇਸ ਨਹੀਂ ਆ ਰਹੇ ਦੋਨਾਂ ਨੂੰ, ਤੇ ਬਾਕੀ ਇਸ ਕਿਸਮ ਦੇ ਕੋਈ ਹੋਰ ਜਿਹੜੇ ਹੈ ਉਹਨਾਂ ਨੂੰ ਬੇਨਤੀ ਹੈ ਵੀ ਆਹ ਮਾਫੀ ਦਿਓ, ਪੰਜਾਬ ਨੂੰ ਵਸਣ ਦਿਓ, ਪੰਜਾਬ ਦੀ ਭਾਈਚਾਰਕ ਸਾਂਝ ਦੇ ਉੱਤੇ ਇਸ ਕਿਸਮ ਦੀ ਘਟੀਆ ਹਰਕਤ ਬੰਦ ਕਰੋ। ਕੇਜਰੀਵਾਲ ਸਾਹਿਬ ਨੂੰ ਅਪੀਲ ਹੈ ਉਹਨਾਂ ਨੂੰ ਤਾੜਨ ਆਪਣੇ ਮੁੱਖ ਮੰਤਰੀ ਨੂੰ ਤੇ ਆ ਵਾਪਸੀ ਉਹਨਾਂ ਤੋਂ ਵਾਪਸ ਕਰਾਉਣ ਤੇ ਮਾਫੀ ਮੰਗਣ ਪੰਜਾਬ ਦੇ ਲੋਕਾਂ ਨਾਲ।